ਕਿ ਆਪਦੀ ਜਾਨ ਤਾਂ ਖੇਡ ਹੀ ਰਹੇ ਸੀਗੇ, ਨੁਕਸਾਨ ਹੋ ਸਕਦਾ ਸੀਗਾ, ਕੱਲ੍ਹ ਨੂੰ ਕਿਸੇ ਹੋਰ ਦਾ ਨੁਕਸਾਨ ਹੋ ਜਾਂਦਾ, ਕਿਸੇ ਬੱਚੇ ਦਾ, ਕਿਸੇ ਬਜ਼ੁਰਗ ਦਾ। ਕਿਵੇਂ ਦੇਖਦੇ ਹੋ ਇਸ ਪੂਰੀ ਵੀਡੀਓ ਸੋਸ਼ਲ ਮੀਡੀਆ ਤੇ ਔਰ ਪੁਲਿਸ ਦੀ ਕੀਤੀ ਕਾਰਵਾਈ ਦੇ ਉੱਪਰ?
ਦੇਖੋ, ਮੈਂ ਇੱਥੇ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਾਨ ਤੋਂ ਉੱਪਰ ਕੁਝ ਵੀ ਨਹੀਂ ਹੈ। ਕਹਿੰਦੇ ਜਾਨ ਹੈ ਤਾਂ ਜਹਾਨ ਹੈ। ਜਿਹੜੇ ਇਹ ਬੱਚੇ ਹੈ, ਚਾਹੇ ਚਾਹੇ ਉਹ ਚੌਦਾਂ ਸਾਲ ਦੇ ਨੇ, ਚਾਹੇ ਉਹ ਅਠਾਰਾਂ ਸਾਲ ਦੇ ਨੇ, ਚਾਹੇ ਉਹ ਪੱਚੀ ਸਾਲ ਦੇ ਨੇ, ਇਹ ਨੌਜਵਾਨੀ ਦੇ ਜੋਸ਼ ਦੇ ਵਿੱਚ ਸਪੀਡ ਨੂੰ ਪੈਸ਼ਨ ਸਮਝਦੇ ਆ। ਮੈਂ ਬਹੁਤ ਸਾਰੇ ਲੋਕਾਂ ਨਾਲ ਗੱਲ ਕਰਦਾ, ਜਦੋਂ ਮੈਂ ਪੁੱਛਦਾ ਵੀ ਇੰਨੀ ਤੇਜ਼ ਕਿਉਂ ਚਲਾ ਰਹੇ ਹੋ, ਉਹ ਕਹਿੰਦੇ ਸਪੀਡ is passion, ਕਿ ਤੇਜ਼ ਚਲਾਉਣਾ ਸਾਡਾ ਇੱਕ ਪੈਸ਼ਨ ਹੈ, ਸ਼ੌਂਕ ਹੈ। ਉਹ ਸ਼ੌਂਕ ਕਿਸ ਕੰਮ ਦਾ ਜਿਹੜਾ ਤੁਹਾਡੇ ਜਾਂ ਕਿਸੇ ਹੋਰ ਦੀ ਜ਼ਿੰਦਗੀ ਦਾ ਦੁਸ਼ਮਣ ਬਣ ਜਾਵੇ? ਹੁਣ ਇਹ ਜਿਹੜੀ ਤੁਸੀਂ ਤਾਜ਼ੀ ਘਟਨਾ ਦੀ ਗੱਲ ਕਰ ਰਹੇ ਹੋ, ਜਿਸ ਦੇ ਵਿੱਚ ਕਿ ਨੌਜਵਾਨ ਇੱਕ ਸਕੂਟੀ ਦੇ ਉੱਤੇ ਇੱਕ ਬੰਦੇ ਨੂੰ ਖੜਾ ਰੱਖਿਆ, ਬਾਕੀ ਲੋਕ ਬੈਠੇ ਆ, ਉਹ ਸਕੂਟੀ ਚਲਾਉਂਦੇ ਜਾ ਰਹੇ ਆ। ਅੱਛਾ, ਜਦੋਂ ਚਲਾ ਰਹੇ ਆ ਤੇ ਕੁਝ ਨਾ ਕੁਝ ਹਿੱਲ ਜੁਲ ਵੀ ਹੋ ਰਹੀ ਹੈ। ਇਹ ਤਾਂ ਕਿਸੇ ਨੇ ਵੀਡੀਓ ਬਣਾ ਕੇ ਪਾਤੀ ਤਾਂ ਉਹਨਾਂ ਦਾ ਚਲਾਨ ਹੋ ਗਿਆ, ਪਰ ਇਹਦੇ ਟ੍ਰੈਫਿਕ ਪੁਲਿਸ ਕਿੱਥੇ ਸੀ? ਜਦੋਂ ਇਹ ਸੜਕਾਂ ਤੋਂ ਨਿਕਲ ਰਹੇ ਸੀ, ਉਦੋਂ ਪੁਲਿਸ ਨੇ ਕਿਉਂ ਨਹੀਂ ਇਹਨਾਂ ਨੂੰ ਵਾਚ ਕੀਤਾ? ਸਿਰਫ ਔਰ ਸਿਰਫ ਚੌਂਕ 'ਚ ਖੜ ਕੇ ਹਰਿਆਣਾ ਨੰਬਰ ਗੱਡੀਆਂ ਨੂੰ ਰੋਕ ਕੇ ਸਿਰਫ ਚਲਾਨ ਕਰਨਾ ਹੀ ਪੁਲਿਸ ਦਾ ਕੰਮ ਨਹੀਂ ਹੈ, ਇਹਨਾਂ ਨੂੰ ਸਮਝਾਉਣਾ, ਇਹਨਾਂ ਨੂੰ ਸਿਖਾਉਣਾ ਵੀ ਪੁਲਿਸ ਦਾ ਕੰਮ ਹੈ।